ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਜੀ ਹਾਂ, ਜੋ ਹੈ ਇੱਕ ਬਹੁਤ ਵੱਡੇ ਪ੍ਰਮੁੱਖ ਗ੍ਰਹਿ ਦੇ ਰਾਸ਼ੀ ਪਰਿਵਰਤਨ ਦੀ। ਗੈਸ ਨਹੀਂ ਪਤਾ। ਗੁਰੂ ਦਾ ਉੱਚ ਗੋਚਰ 18 ਅਕਤੂਬਰ ਤੋਂ 6 ਦਸੰਬਰ 2025 ਤੱਕ ਕਰਕ ਰਾਸ਼ੀ 'ਚ ਹੋਣ ਜਾ ਰਿਹਾ ਆ। ਭਾਵ ਗੁਰੂ ਰਾਸ਼ੀ ਬਦਲ ਕੇ ਕਰਕ ਰਾਸ਼ੀ 'ਚ ਜਾ ਰਿਹਾ। ਇਹ 49 ਦਿਨਾਂ ਦਾ ਸਮਾਂ ਆਤਮਿਕ ਉਚਾਈ, ਗਿਆਨ, ਧਨ ਤੇ ਸੰਤਾਨ ਭਾਗ ਦਾ ਅਸਧਾਰਨ ਜੋੜ ਬਣਾਉਂਦਾ ਆ। ਹਰ ਰਾਸ਼ੀ ਉੱਤੇ ਇਸ ਦਾ ਪ੍ਰਭਾਵ ਵੱਖਰਾ ਹੋਏਗਾ। ਚਲੋ ਫਿਰ ਗੁਰੂ ਦੀ ਅਸੀਸ ਨਾਲ ਸ਼ੁਰੂ ਕਰੀਏ 12 ਰਾਸ਼ੀਆਂ ਉੱਤੇ ਗੁਰੂ ਰਾਸ਼ੀ ਪਰਿਵਰਤਨ ਦਾ ਅਸਰ। ਸਭ ਤੋਂ ਪਹਿਲਾਂ ਵਾਰੀ ਆਉਂਦੀ ਹੈ ਮੇਖ ਰਾਸ਼ੀ ਦੀ। ਮੇਖ ਰਾਸ਼ੀ ਵਾਲਿਓ, ਗੁਰੂ ਤੁਹਾਡੇ ਚੌਥੇ ਭਾਵ 'ਚ ਉੱਚ ਦਾ ਹੋ ਕੇ ਆਤਮਿਕ ਸ਼ਾਂਤੀ ਤੇ ਪਰਿਵਾਰਕ ਸੁੱਖ ਵਧਾਏਗਾ। ਘਰ ਖਰੀਦਣ ਜਾਂ ਗੱਡੀ ਲੈਣ ਲਈ ਇਹ ਸੁਨਹਿਰੀ ਮੌਕਾ ਹੋਏਗਾ। ਮਾਤਾ ਜੀ ਦੀ ਸਿਹਤ ਸੁਧਰੇਗੀ, ਮਨ ਦੇ ਅੰਦਰ ਸਬਰ ਸੰਤੋਖ ਆਏਗਾ। ਇੱਕ ਉਪਾਅ ਕਰ ਦਿਓ, ਹਰ ਵੀਰਵਾਰ ਨੂੰ ਕੇਸਰ ਮਿਲਿਆ ਦੁੱਧ ਵਿਸ਼ਨੂੰ ਮੰਦਰ ਵਿੱਚ ਅਰਪਿਤ ਕਰ ਦੇਣਾ। ਬ੍ਰਿਖ ਰਾਸ਼ੀ ਦੀ ਵਾਰੀ ਆ ਗਈ। ਗੁਰੂ ਤੁਹਾਡੇ ਤੀਜੇ ਭਾਵ 'ਚ ਉੱਚ ਦਾ ਹੋ ਕੇ ਹਿੰਮਤ ਤੇ ਆਵਾਜ਼ ਦੋਵੇਂ ਵਧਾਏਗਾ। ਤੁਹਾਡਾ ਬੋਲ ਵਿਸ਼ਵਾਸ ਪੈਦਾ ਕਰੇਗਾ। ਭੈਣ ਭਰਾਵਾਂ ਦੇ ਨਾਲ ਰਿਸ਼ਤੇ ਮਿੱਠੇ ਹੋਣਗੇ। ਨਵੀਂ ਸਿੱਖਿਆ ਜਾਂ ਫਿਰ ਮੀਡੀਆ ਨਾਲ ਜੁੜੇ ਲੋਕਾਂ ਲਈ ਉਤਕ੍ਰਿਸ਼ਟ ਸਮਾਂ ਹੈ। ਇਸ ਦਾ ਪੂਰਾ ਲਾਹਾ ਲੈ ਲਓ 49 ਦਿਨਾਂ ਦਾ। ਉਪਾਅ ਕਰ ਲਿਓ, ਹਰ ਵੀਰਵਾਰ ਪਿੱਪਲ ਦੇ ਰੁੱਖ ਹੇਠਾਂ ਇੱਕ ਦੀਵਾ ਜਲਾਉਣਾ ਹੈ। ਓਮ ਗ੍ਰੀਂ ਗੁਰਵੇ ਨਮः ਦਾ ਜਪ ਕਰ ਦਿਓ। ਮਿਥੁਨ ਰਾਸ਼ੀ, ਗੁਰੂ ਦੂਜੇ ਭਾਵ 'ਚ ਉੱਚ ਦਾ ਹੋ ਕੇ ਤਨ ਵਚਨ ਦੋਹਾਂ ਨੂੰ ਸ਼ਕਤੀਸ਼ਾਲੀ ਕਰੇਗਾ। ਪਰਿਵਾਰਕ ਏਕਤਾ ਮਜ਼ਬੂਤ ਹੋਏਗੀ, ਬੋਲ ਵਿੱਚ ਮਧੁਰਤਾ ਆਏਗੀ, ਬੱਚਤ ਵਧੇਗੀ ਤੇ ਸਹੀ ਨਿਵੇਸ਼ ਦਾ ਸਮਾਂ ਬਣੇਗਾ। ਇੱਕ ਉਪਾਅ ਕਰ ਲਿਓ, ਭੁੱਜੇ ਛੋਲੇ ਤੇ ਸੁੱਕਾ ਗੁੜ। ਮੰਨ ਲਓ ਕਈ ਵਾਰੀ ਹੁੰਦਾ ਨਾ ਲਿਸ ਲਿਸਾ ਜਿਹਾ ਹੋ ਜਾਂਦਾ, ਥੋੜਾ ਸਲਾਬਾ ਜਿਹਾ ਕਰਕੇ ਬਰਸਾਤਾਂ ਬੀਤੀਆਂ, ਉਹ ਨਹੀਂ, ਗਾਂ ਨੂੰ ਮਿਲਾ ਕੇ ਖਿਲਾਉਣਾ ਹੈ। ਕਰਕ ਰਾਸ਼ੀ, ਗੁਰੂ ਆਪਣੇ ਹੀ ਉੱਚ ਭਾਵ 'ਚ ਗੋਚਰ ਕਰ ਰਿਹਾ, ਤੁਹਾਨੂੰ ਤਾਂ ਮੌਜਾਂ ਹੀ ਮੌਜਾਂ ਆ, ਅਰਥਾਤ ਤੁਹਾਡੀ ਜ਼ਿੰਦਗੀ 'ਚ ਰੌਸ਼ਨੀ ਦਾ ਪ੍ਰਵੇਸ਼ ਹੋ ਰਿਹਾ। ਸਰੀਰਕ ਤੰਦਰੁਸਤੀ, ਆਤਮ ਵਿਸ਼ਵਾਸ ਤੇ ਧਾਰਮਿਕਤਾ ਵਿੱਚ ਵਾਧਾ ਹੋਏਗਾ। ਵਿਆਹ, ਵਿੱਦਿਆ ਤੇ ਉੱਚ ਪਦ ਪ੍ਰਾਪਤੀ ਦੇ ਯੋਗ ਬਣਦੇ ਆ। ਇੱਕ ਉਪਾਅ ਕਰਨਾ ਹੈ ਫਿਰ ਵੀ ਆਪਾਂ, ਹਰ ਵੀਰਵਾਰ ਸਵੇਰੇ ਜਦੋਂ ਹੀ ਸੌਂ ਕੇ ਉੱਠਦੇ ਹੋ, 11 ਗੁੜ ਦੀਆਂ ਛੋਟੀਆਂ ਡਲੀਆਂ ਜਲ 'ਚ ਪਾ ਕੇ ਇਸ਼ਨਾਨ ਕਰਨ ਉਪਰੰਤ ਸੂਰਜ ਨੂੰ ਅਰਪਿਤ ਕਰ ਦੇਣੀਆਂ। ਸਿੰਘ ਰਾਸ਼ੀ, ਗੁਰੂ 12ਵੇਂ ਭਾਵ 'ਚ ਉੱਚ ਹੋ ਕੇ ਵਿਦੇਸ਼ੀ ਮੌਕਿਆਂ ਦੇ ਦਰਵਾਜ਼ੇ ਖੋਲ੍ਹੇਗਾ। ਆਤਮਿਕ ਯਾਤਰਾ ਦਾ ਸਮਾਂ ਸ਼ੁਰੂ ਹੋਣ ਜਾ ਰਿਹਾ ਹੈ। ਕਰਮਾਂ ਵਾਲਿਆਂ ਦੀ ਆਤਮਿਕ ਯਾਤਰਾ ਸ਼ੁਰੂ ਹੁੰਦੀ ਹੈ।
ਮੈਂ ਸਮਝਦੀ ਹਾਂ ਤੁਸੀਂ ਕਰਮਾਂ ਵਾਲੇ ਹੋ। ਮਨ ਸ਼ਾਂਤ ਰਹੇਗਾ, ਪਰ ਸੰਵੇਦਨਸ਼ੀਲ ਹੋ ਸਕਦੇ ਹੋ ਥੋੜ੍ਹਾ ਜਿਹਾ। ਸੇਵਾ ਤੇ ਦਾਨ ਕਰਨਾ ਇਸ ਸਮੇਂ ਬਹੁਤ ਸ਼ੁਭ ਰਹੇਗਾ। ਇੱਕ ਉਪਾਅ ਹੈ, ਤੁਸੀਂ ਗੁਰੂਵਾਰ ਨੂੰ ਕਿਸੇ ਬੱਚੇ ਨੂੰ ਸਿੱਖਿਆ ਸਮੱਗਰੀ ਦਾਨ ਕਰ ਦੇਣੀ, ਕਾਪੀ, ਪੈਨਸਲ, ਕਿਤਾਬ ਜਾਂ ਸਕੂਲ ਬੈਗ ਲੈ ਦਿਓ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਗੁਰੂ 11ਵੇਂ ਭਾਵ 'ਚ ਉੱਚ ਦਾ ਹੋ ਕੇ ਲਾਭਾਂ ਦਾ ਸਮੁੰਦਰ ਖੋਲ੍ਹਣ ਜਾ ਰਿਹਾ। ਪੁਰਾਣੇ ਰੁਕੇ ਹੋਏ ਸਾਰੇ ਕੰਮ ਬਣ ਜਾਣੇ ਆ, ਨਵੇਂ ਮਿੱਤਰ ਮਿਲਣੇ ਆ, ਦਾਇਰਾ ਵਧੇਗਾ। ਜੋਤਿਸ਼ ਦੀ ਦ੍ਰਿਸ਼ਟੀ ਨਾਲ ਇਹ ਸਮਾਂ ਮਨੋਰਥ ਸਿੱਧੀ ਦਾ ਸਮਾਂ ਆ। ਉਪਾਅ ਕਰ ਲਿਓ, ਹਰ ਵੀਰਵਾਰ ਪੀਲੇ ਫੁੱਲ ਵਿਸ਼ਨੂੰ ਮੰਦਿਰ 'ਚ ਚੜਾਉਣੇ ਆ ਤੇ ਗੁਰੂ ਗਾਇਤਰੀ ਦਾ ਜਾਪ ਕਰ ਲੈਣਾ। ਵਾਰੀ ਹੈ ਤੁਲਾ ਦੀ। ਗੁਰੂ ਦਸਵੇਂ ਭਾਵ 'ਚ ਉੱਚ ਦਾ ਹੋ ਕੇ ਕੈਰੀਅਰ ਦੇ ਵਿੱਚ ਚਮਕ ਲਿਆਏਗਾ। ਸਰਕਾਰੀ ਮਾਣ ਸਨਮਾਨ ਮਿਲਣਾ, ਨਵੇਂ ਜ਼ਿੰਮੇਵਾਰੀਆਂ ਮਿਲ ਸਕਦੀਆਂ ਤੇ ਉੱਚ ਅਧਿਕਾਰੀਆਂ ਦੀ ਪ੍ਰਸ਼ੰਸਾ ਦੇ ਪਾਤਰ ਬਣੋਗੇ। ਪਰ ਇਸ ਦੌਰਾਨ ਹੰਕਾਰ ਨਹੀਂ ਆਉਣਾ ਚਾਹੀਦਾ, ਘਮੰਡ ਤੋਂ ਬਚ ਕੇ ਰਹੋ। ਇੱਕ ਉਪਾਅ ਕਰਨਾ ਹੈ, ਹਰ ਗੁਰੂਵਾਰ ਨੂੰ ਕੇਸਰ ਦਾ ਤਿਲਕ ਮੱਥੇ ਤੇ ਲਗਾਉਣਾ ਹੈ। ਵ੍ਰਿਸ਼ਚਿਕ ਰਾਸ਼ੀ ਦੀ ਜੇ ਮੈਂ ਗੱਲ ਕਰਾਂ ਤਾਂ ਗੁਰੂ ਨੌਵੇਂ ਭਾਵ 'ਚ ਉੱਚ ਦਾ ਹੋ ਕੇ ਕਿਸਮਤ ਉੱਤੇ ਕਿਰਪਾ ਕਰਦਾ ਨਜ਼ਰ ਆ ਰਿਹਾ। ਧਾਰਮਿਕ ਯਾਤਰਾਵਾਂ ਹੋਣਗੀਆਂ ਇਸ ਸਮੇਂ ਦੌਰਾਨ। ਵਿੱਦਿਆ ਗਿਆਨ ਜਿੰਨਾ ਹਾਸਲ ਕਰ ਸਕਦੇ ਹੋ ਕਰ ਲਓ ਤੇ ਪਿੱਤਰ ਅਸੀਸ ਪ੍ਰਾਪਤ ਹੋਏਗੀ। ਵਿਦਿਆਰਥੀਆਂ ਲਈ ਸੁਨਹਿਰੀ ਸਮਾਂ ਆ, ਧਰਮ ਤੇ ਆਤਮ ਵਿਸ਼ਵਾਸ ਦੇ ਨਾਲ ਉਚਾਈ ਮਿਲੇਗੀ। ਇੱਕ ਉਪਾਅ ਹੈ, ਗੁਰੂਵਾਰ ਨੂੰ ਗਰੀਬ ਵਿਦਿਆਰਥੀਆਂ ਨੂੰ ਕਾਪੀ ਪੈਨ ਦਾਨ ਕਰ ਦਿਓ। ਧਨੂ ਰਾਸ਼ੀ ਦੀ ਵਾਰੀ ਹੈ। ਗੁਰੂ ਅੱਠਵੇਂ ਭਾਵ 'ਚ ਉੱਚ ਦਾ ਹੋ ਕੇ ਰਹੱਸਮਈ ਗਿਆਨ ਦੇਵੇਗਾ ਤੇ ਆਤਮਿਕ ਚੇਤਨਾ ਤੁਹਾਡੀ ਵਧਾਏਗਾ। ਜੀਵਨ ਦੇ ਵਿੱਚ ਅਚਾਨਕ ਬਦਲਾਅ ਹੋਏਗਾ, ਪਰ ਇਹ ਬਦਲਾਅ ਸ਼ੁਭ ਨਤੀਜੇ ਨਾਲ ਲਿਆਏਗਾ। ਸਿਹਤ ਨੂੰ ਸੰਭਾਲ ਕੇ ਰੱਖਿਓ, ਧਿਆਨ ਤੇ ਸਾਧਨਾ ਕਰੋ। ਉਪਾਅ ਕਰ ਲਿਓ, ਗੁਰੂਵਾਰ ਨੂੰ ਹਲਦੀ ਦੀ ਮਾਲਾ ਦੇ ਨਾਲ ਓਮ ਬ੍ਰਹਸਪਤਏ ਨਮः ਇੱਕ ਮਾਲਾ ਕੱਢਣੀ, 108 ਵਾਰ ਜਾਪ ਕਰ ਲਓ। ਮਕਰ ਰਾਸ਼ੀ ਦੀ ਗੱਲ ਕਰਾਂ ਤਾਂ ਗੁਰੂ ਸੱਤਵੇਂ ਭਾਵ 'ਚ ਉੱਚ ਦਾ ਹੋ ਕੇ ਵਿਆਹੁਤਾ ਜੀਵਨ 'ਚ ਮਿਠਾਸ ਤੇ ਜੀਵਨ ਸਾਥੀ ਦੇ ਨਾਲ ਆਪਸੀ ਸਮਝ ਤੇ ਤਾਲਮੇਲ ਵਧਾਏਗਾ। ਵਪਾਰਕ ਸਾਂਝਾਂ ਲਾਭਦਾਇਕ ਹੋਣਗੀਆਂ, ਸਮਾਜਿਕ ਮਾਣ ਮਿਲੇਗਾ। ਉਪਾਅ ਕਰ ਲਿਓ, ਗੁਰੂਵਾਰ ਨੂੰ ਪੀਲਾ ਕੱਪੜਾ ਧਾਰਨ ਕਰਕੇ ਗੁੜ ਤੇ ਛੋਲਿਆਂ ਦਾ ਭੋਗ ਵਿਸ਼ਨੂੰ ਮੰਦਿਰ 'ਚ ਲਗਾਓ। ਕੁੰਭ ਰਾਸ਼ੀ ਦੀ ਵਾਰੀ ਆ ਗਈ। ਗੁਰੂ ਛੇਵੇਂ ਭਾਵ 'ਚ ਉੱਚ ਦਾ ਹੋ ਕੇ ਵਿਰੋਧੀਆਂ ਨੂੰ ਤਾਕਤਹੀਣ ਕਰੇਗਾ, ਸਿਹਤ ਸੁਧਰੇਗੀ, ਕਰਜ਼ ਮੁਕਤੀ ਦੇ ਯੋਗ ਹਨ, ਦਫ਼ਤਰੀ ਤਣਾਅ ਘਟੇਗਾ। ਸੇਵਾ ਤੇ ਸ਼ਰਧਾ ਨਾਲ ਕੰਮ ਕਰੋ। ਉਪਾਅ ਕਰ ਲਓ, ਗੁਰੂਵਾਰ ਨੂੰ ਥੋੜ੍ਹੇ ਪੀਲੇ ਚੌਲ ਹੱਥ 'ਚ ਫੜਨੇ ਆ, ਹਥੇਲੀ 'ਚ ਰੱਖ ਕੇ ਮੁੱਠੀ ਕਰ ਲੈਣੀ ਆ ਬੰਦ, ਓਮ ਬ੍ਰਹਸਪਤਏ ਨਮः 11 ਵਾਰ ਜਪ ਕਰ ਲਓ। ਆਖਰੀ ਰਾਸ਼ੀ ਮੀਨ।
ਗੁਰੂ ਪੰਜਵੇਂ ਭਾਵ 'ਚ ਉੱਚ ਦਾ ਹੋ ਕੇ ਰਚਨਾਤਮਕ ਸ਼ਕਤੀ ਤੇ ਸੰਤਾਨ ਸੁੱਖ ਦੇਵੇਗਾ। ਵਿਦਿਆਰਥੀ, ਕਲਾਕਾਰੀ ਤੇ ਆਤਮਿਕ ਖੋਜੀ ਸਭ ਲਈ ਇਹ ਬੜਾ ਸੋਹਣਾ ਸਮਾਂ, ਉੱਚਾ ਸਮਾਂ। ਉਪਾਅ ਕਰ ਲਿਓ, ਗੁਰੂਵਾਰ ਨੂੰ ਪੀਲੇ ਫੁੱਲ ਨਾਲ ਵਿਸ਼ਨੂੰ ਚਾਲੀਸਾ ਦਾ ਪਾਠ ਕਰ ਲਿਆ ਕਰੋ। ਇੱਕ ਇੱਕ ਦਿਨ ਆਉਂਦਾ ਹਫਤੇ ਦਾ ਹਿੱਸੇ, ਜੇ ਇਦਾਂ ਕਰ ਲੈਂਦੇ ਹੋ ਤਾਂ ਤੁਹਾਨੂੰ ਹੀ ਫਾਇਦਾ ਹੋਣ ਜਾ ਰਿਹਾ। ਸੋ ਉੱਚ ਗੁਰੂ ਦਾ ਇਹ ਗੋਚਰ ਹਰ ਰਾਸ਼ੀ ਲਈ ਆਤਮਿਕ ਉਤਥਾਨ ਦਾ ਸੰਕੇਤ ਹੈ। ਜਿੱਥੇ ਗੁਰੂ ਮੰਗਲ ਤੇ ਸ਼ਨੀ ਉੱਤੇ ਵੀ ਦ੍ਰਿਸ਼ਟੀ ਪਾ ਰਿਹਾ ਆ, ਉੱਥੇ ਕਰਮ ਤੇ ਧਰਮ ਵਿੱਚ ਵੀ ਸੰਤੁਲਨ ਬਣਦਾ ਨਜ਼ਰ ਆ ਰਿਹਾ। ਇਹ ਸੀ ਗੁਰੂ ਦੇ ਗੋਚਰ ਦਾ ਪੂਰਾ ਵਿਸ਼ਲੇਸ਼ਣ। ਕਰਕ ਰਾਸ਼ੀ 'ਚ 49 ਦਿਨਾਂ ਲਈ ਗੁਰੂ ਦੀ ਇਹ ਸਥਿਤੀ ਤੁਹਾਡੀ ਕਿਸਮਤ ਬਦਲ ਦੇਵੇਗੀ। ਖੁਸ਼ ਰਹੋ, ਸਮਾਂ ਸੋਹਣਾ ਆਉਣ ਵਾਲਾ ਆ, ਕਿਉਂਕਿ ਗੁਰੂ ਸਭ ਤੋਂ ਵੱਡਾ ਗ੍ਰਹਿ ਹੈ, ਸਤਿਕਾਰਯੋਗ ਹੈ। ਤੇ ਜੇ ਤੁਸੀਂ ਵਿਸ਼ਵਾਸ ਤੇ ਵਿਵੇਕ ਨਾਲ Dr 13 Kaur ਦੇ ਦੱਸੇ ਇੱਕ ਇੱਕ ਉਪਾਅ ਨੂੰ ਆਪਣੀ ਰਾਸ਼ੀ ਅਨੁਸਾਰ ਕਰ ਲਓਗੇ ਤਾਂ ਤੁਹਾਡੇ ਲਈ ਬਹੁਤ ਫਾਇਦੇਮੰਦ ਰਹੇਗਾ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਮਿਹਨਤ ਨਾਲ ਜੋ ਤੁਹਾਨੂੰ ਉਪਾਅ ਦੱਸਦੀ ਹਾਂ ਤੁਹਾਡੀ ਰਾਸ਼ੀ ਦੇ ਅਨੁਸਾਰ, ਕੀ ਤੁਸੀਂ ਉਹ ਉਪਾਅ ਕਰਦੇ ਵੀ ਹੋ? ਇਸ ਦਾ ਜਵਾਬ ਜ਼ਰੂਰ ਦੇਣਾ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਕੇ ਹਾਈਪ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਅਗਲੀ ਵੈਦਿਕ ਜਾਣਕਾਰੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੱਕ ਪਹੁੰਚਾਵਾਂ। ਤੁਸੀਂ ਕੁਝ ਨਹੀਂ ਕਰਦੇ, ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਮੈਂ ਬੇਨਤੀ ਹੀ ਕਰ ਸਕਦੀ ਹਾਂ। ਕਿਰਪਾ ਕਰਕੇ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਕਮੈਂਟ ਕਰ ਦਿਆ ਕਰੋ। ਇੱਕ ਨਾ ਜੁਆਇਨ ਦਾ ਸਕਰੀਨ ਤੇ ਨਜ਼ਰ ਆਉਣਾ ਹੈ ਜਦੋਂ ਤੁਸੀਂ ਵੀਡੀਓ ਦੇਖ ਰਹੇ ਹੁੰਦੇ ਆ, ਤੇ ਜੁਆਇਨ ਦੀ ਆਪਸ਼ਨ ਮੈਨੂੰ ਮਿਲ ਗਈ ਹੈ, JOIN ਸੱਜੇ ਪਾਸੇ ਹੋਏਗੀ, ਜੁਆਇਨ ਨੂੰ ਦੱਬ ਦਿਓ। ਇਹ ਕਰਨਾ ਤੁਸੀਂ, ਹਾਈਪ we and join ਵੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿਲਾਂਗੇ ਕੱਲ੍ਹ, ਟਿਲ then bye bye.